ਸ਼ੇਖਾਂ ਦੀ ਰੀਸ ਬਈ ਹੋਣੀ ਨਹੀਂ ਦੁਨੀਆ ਤੋਂ। ਪਤੰਦਰਾਂ ਨੇ ਏਅਰਪੋਰਟ ਬਣਾਏ ਆ, ਚਾਹੇ ਦੁਬਈ ਵਾਲਾ ਹੋਵੇ ਤੇ ਚਾਹੇ ਆਪਾਂ ਗੱਲ ਕਰੀਏ ਹੁਣ ਅਬੂ ਧਾਬੀ ਵਾਲਾ, ਠੀਕ ਹੈ। ਸਿਰਾ ਲਾਇਆ ਪਿਆ ਜਿਹਨੂੰ ਕਹਿੰਦੇ ਹੁੰਦੇ ਆ। ਕੈਨੇਡਾ ਵੀ ਗਏ ਆ ਤੇ ਦੁਨੀਆ 'ਚ ਬਥੇਰੀ ਦੁਨੀਆ ਘੁੰਮੀ ਵੀ ਆ, ਪਰ ਜਿਹੜਾ ਸਭ ਤੋਂ ਲੇਟੈਸਟ ਆਰਕੀਟੈਕਟ ਆ, ਸਭ ਤੋਂ ਵੱਧ ਸਫਾਈ ਤੇ ਸਭ ਤੋਂ ਘੈਂਟ ਗੱਲਬਾਤ ਨਾ ਇਹਨਾਂ ਦੇ ਏਅਰਪੋਰਟਾਂ ਦੀ ਆ ਬਈ, ਜਾਂ ਸਿੰਗਾਪੁਰ ਵਾਲੇ ਦੀ ਆ, ਠੀਕ ਹੈ। ਫਰਸ਼ਾਂ ਤੇ ਬੰਦਾ ਤੁਰਦਾ ਦਿੰਦਾ ਇੱਥੇ ਤੇ ਪਤਾ ਨਹੀਂ ਸਿਕਿਉਰਿਟੀ ਸਿਕਿਉਰਿਟੀ ਚੈੱਕ ਕਿਸੇ ਦੇ ਨਹੀਂ ਮੰਨਦੇ ਨਾ। ਇਹ ਇਹ ਦੁਬਾਰਾ ਫੇਰ ਕਰਾ ਕੇ ਟ੍ਰਾਂਜ਼ਿਟ ਫਲਾਈਟ ਸੀ ਮੇਰੀ ਤੇ ਕਹਿੰਦੇ ਬਾਈ ਇੱਧਰ ਏ ਤੋਂ ਡੀ ਤੱਕ ਇੱਧਰ ਨੂੰ ਹੈ ਨਾ। ਪਹਿਲਾਂ ਤੁਹਾਨੂੰ ਦਿਖਾਉਣੇ ਆ, ਇਹ ਹੈਗਾ ਯੂ ਏ ਈ the capital Abu Dhabi experience ਬਾਹਲਾ ਹੀ ਘੈਂਟ ਆ ਬਾਬੇ, ਠੀਕ ਆ। ਹੈ ਤਾਂ ਆਹ ਦੁਕਾਨਾਂ ਬ੍ਰਾਂਡਾਂ ਦੀਆਂ, ਪਰ ਆ ਹੁਣ ਮੈਂ ਲੱਭਣਾ ਸੀ ਬੀ ਸੀ ਈ ਐਫ, ਕਹਿੰਦੇ ਗੇਟ ਹੈਗਾ ਉਧਰ ਤੇ ਇੱਧਰ ਹੈਗੇ ਆ ਡੀ ਵਾਲੇ, ਹਨਾ। ਵੀ ਐਂਡ ਜਿਹਨੂੰ ਕਹਿੰਦੇ ਨਾ ਦੁਨੀਆ ਤੇ, ਉਹ ਹੋ ਗਿਆ ਇੱਥੇ। ਨਾ ਇਹਨਾਂ ਨੇ ਆਪਦਾ ਲਿਬਾਸ ਛੱਡਿਆ, ਠੀਕ ਆ, ਪਹਿਰਾਵਾ ਛੱਡਿਆ ਤੇ ਨਾ ਇਹਨਾਂ ਨੇ ਤਰੱਕੀ ਛੱਡੀ ਹੈ। ਤੇ ਆ ਇਹਨਾਂ ਦੇ ਕਰੰਸੀ ਐਕਸਚੇਂਜ ਵਾਲੇ ਬੈਠੇ ਆ ਤੇ ਉਧਰ ਫੂਡ ਬੈਂਕ ਹੈ। ਹਾਂ, ਉੱਥੇ ਫੇਰ ਜਾਣਾ ਆਪਣਾ ਸੀ ਤੇ, ਹਨਾ। ਆ ਕੀ ਲਿਖਿਆ? ਐਸ ਆਈ ਸਿਆਂਜੀ ਸੁੰਜੀ, ਪਤਾ ਨਹੀਂ ਕੀ ਹੈ। ਇੱਥੇ ਬੂਟੇ ਲਾਈ ਬੈਠੇ ਤੇ ਵਿੱਚ ਤੁਸੀਂ ਦੇਖ ਲਓ ਇੱਧਰ ਉਹ ਆ ਗਿਆ ਗੁੱਚੀ ਦਾ ਸ਼ੋਰੂਮ। ਬੰਦੇ ਬੋਲਣ ਲੱਗ ਪਿਆ ਹਰਮਸ, ਪਤਾ ਨਹੀਂ ਇਹ ਕਿਹੜੇ ਆ ਗਏ। ਮੈਂ ਵੀ ਦੇਖਾਂ ਬਸ। ਉਹ ਆ ਗਏ ਇਹਨਾਂ ਦੇ ਇਤਰਾ ਸੈਂਟ ਸੁੰਟ, ਹਨਾ। ਉਹਲੇ ਪਾਸੇ ਪ੍ਰੇਅਰ ਰੂਮ ਬਣਾਏ ਹੋਏ ਆ। ਊਠਾਂ ਵਾਲਿਆਂ ਨੇ ਗੱਲਾਂ ਕਰਾ ਦਿੱਤੀਆਂ ਦੁਨੀਆ ਤੇ, ਕਹਿੰਦੇ ਬਈ ਲੋਕ ਊਠਾਂ ਨਾਲ ਫੋਟੋਆਂ ਖਿਚਾਉਂਦੇ ਆ। ਆਹ ਪਿਆ ਕਾਂਟੇ ਕੂੰਟੇ ਜੋ ਉਹਨਾਂ ਦਾ ਟ੍ਰੈਡੀਸ਼ਨਲ ਕੰਮ ਹੈ। ਉਧਰਲੇ ਪਾਸੇ ਇੱਧਰ ਉੱਧਰ ਆ ਗਿਆ ਉਹ ਵੀ।